ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਜੋ ਵੀਡੀਓ ਹੈ ਅਪਾਦਾਨ ਕਾਰਕ ਤੇ ਹੈ, ਇੱਕ ਵਚਨ ਤੇ ਹੈ। ਭਾਗ ਬਾਰ੍ਹਵਾਂ ਚੱਲ ਰਿਹਾ ਹੈ ਕਾਰਕ ਦਾ, ਔਰ ਇਹਦੇ ਚਿੰਨ੍ਹ ਹੈ ਸਿਹਾਰੀ, ਹੋ, ਹੇ ਤੇ ਕਨੌੜਾ। ਆਪਾਂ ਇਹਨਾਂ ਦੀ ਜਿਹੜੀ ਵਿਚਾਰ ਕਰਨੀ ਆ ਇਹਨਾਂ ਤੁਕਾਂ ਰਾਹੀਂ, ਇਹਨਾਂ ਗੁਰਬਾਣੀ ਦੀਆਂ ਪੰਕਤੀਆਂ ਰਾਹੀਂ, ਤਾਂ ਕਿ ਆਪਾਂ ਨੂੰ ਇਸ ਅਪਾਦਾਨ ਕਾਰਕ ਹੈ ਉਹਦੀ ਸਮਝ ਆ ਜਾਵੇ, ਤਾਂ ਕਿ ਆਪਾਂ ਗੁਰਬਾਣੀ ਜਦੋਂ ਪੜ੍ਹੀਏ ਤਾਂ ਆਪਾਂ ਇਹਨਾਂ ਦੀ ਦੇ ਅਨੁਸਾਰ ਆਪਾਂ ਉਹਦੇ ਅਰਥਾਂ ਨੂੰ ਜਾਣ ਸਕੀਏ। ਸੋ ਸਾਧ ਸੰਗਤ, ਸਭ ਤੋਂ ਪਹਿਲਾਂ ਆਪਾਂ ਇਹ ਦੇਖੀਏ ਕਿ ਅਪਾਦਾਨ ਕਾਰਕ ਕੀ ਹੈ। ਕੀ ਅਪਾਦਾਨ ਕਾਰਕ ਕਿਸੇ ਵਿਚਾਰ ਜਾਂ ਕਾਰਜ ਸਥਾਨ ਤੋਂ ਵਿਛੜਨ ਜਾਂ ਵੱਖ ਹੋਣ ਦੇ ਭਾਵ ਨੂੰ ਪ੍ਰਗਟ ਕਰਦਾ ਹੈ। ਜਿਸ ਵਿਅਕਤੀ ਜਾਂ ਵਸਤੂ ਤੋਂ ਕੋਈ ਚੀਜ਼ ਅਲੱਗ ਕੀਤੀ ਜਾਵੇ ਜਾਂ ਵੱਖਰੀ ਕੀਤੀ ਜਾਵੇ, ਉਸ ਨਾਮ ਜਾਂ ਪੜਨਾਮ ਨੂੰ ਅਪਾਦਾਨ ਕਾਰਕ ਵਿੱਚ ਰੱਖਿਆ ਜਾਂਦਾ। ਜਿਸ ਨਾਮ ਜਾਂ ਪੜਨਾਮ, ਜਿਸ ਵਿਅਕਤੀ ਜਾਂ ਵਸਤੂ ਤੋਂ ਕੋਈ ਚੀਜ਼ ਅਲੱਗ ਕੀਤੀ ਜਾਵੇ ਜਾਂ ਵੱਖਰੀ ਕੀਤੀ ਜਾਵੇ, ਉਸ ਨਾਮ ਜਾਂ ਪੜਨਾਮ ਨੂੰ ਕਾਹਦੇ ਚ ਲਿਆ ਜਾਂਦਾ? ਅਪਾਦਾਨ ਕਾਰਕ ਦੇ ਵਿੱਚ ਰੱਖਿਆ ਜਾਂਦਾ ਹੈ। ਹੁਣ ਸਿੰਪਲ ਜਿਹੀਆਂ ਆਪਾਂ ਉਦਾਹਰਨਾਂ ਨੇ, ਇਹਨਾਂ ਨੂੰ ਆਪਾਂ ਪੜ੍ਹਦੇ ਹਾਂ, ਇਹਨਾਂ ਨੂੰ ਦੇਖਦੇ ਹਾਂ। ਉਹ ਪਹਿਲਾਂ ਹੈ, ਉਹ ਛੱਪੜ ਤੋਂ ਬਾਹਰ ਨਿਕਲਿਆ। ਛੱਪੜ ਤੋਂ, ਤੋਂ ਇਹ ਮੇਨ ਆ ਤੋਂ ਵੀ ਨਾਲ ਧਿਆਨ ਚ ਰੱਖੋ, ਬਸ ਤੋਂ ਹੀ ਆਊਗਾ। ਉਹ ਛੱਪੜ ਤੋਂ ਬਾਹਰ ਨਿਕਲਿਆ। ਮੈਂ ਪਟਿਆਲੇ ਤੋਂ ਕੱਲ੍ਹ ਹੀ ਆਇਆ ਹਾਂ, ਜਾਂ ਪਟਿਆਲਿਓਂ ਕਹਿ ਲਓ, ਇਹ ਵੀ ਹੋੜਾ ਆ ਜਾਂਦਾ, ਪਟਿਆਲੇ ਤੋਂ ਬਣ ਜੂਗਾ, ਪਟਿਆਲਿਓਂ ਜਾਂ ਪਟਿਆਲੇ ਤੋਂ ਕੱਲ੍ਹ ਹੀ ਆਇਆ, ਤੋਂ ਆ ਗਿਆ। ਔਰ ਸਾਡਾ ਘਰ ਸ਼ਹਿਰ ਤੋਂ ਦਸ ਕਿਲੋਮੀਟਰ ਦੂਰ ਹੈ। ਸ਼ਹਿਰ ਤੋਂ ਦਸ ਕਿਲੋਮੀਟਰ ਤੋਂ, ਉਹ ਇੱਥੋਂ ਹੁਣੇ ਗਿਆ ਹੈ। ਇੱਥੋਂ ਆਹ ਜਿਹੜੀ ਜਗ੍ਹਾ ਇਹਨੂੰ ਹੁਣੇ ਉਹਨੇ ਛੱਡਿਆ। ਆਪਾਂ ਉੱਤੇ ਪੜ੍ਹ ਲਿਆ, ਉਹਦੇ ਮੁਤਾਬਕ ਆਪਾਂ ਇਹਨੂੰ ਜਾਣ ਸਕਦੇ ਹਾਂ। ਹੁਣ ਜਿਵੇਂ ਛੱਪੜ ਵਿੱਚੋਂ ਆ ਗਿਆ ਤੇ ਛੱਪੜ ਵਿੱਚੋਂ, ਪਟਿਆਲਿਓਂ, ਸ਼ਹਿਰ ਤੋਂ, ਇੱਥੋਂ ਆਦਿ ਸ਼ਬਦ ਜਿਹੜੇ ਆਹ ਸਾਰੇ ਸ਼ਬਦ ਹੈ, ਇਹ ਕੀ ਅਪਾਦਾਨ ਕਾਰਕ ਵਜੋਂ ਹਨ। ਛੱਪੜ ਵਿੱਚੋਂ, ਪਟਿਆਲਿਓਂ, ਸ਼ਹਿਰ ਤੋਂ, ਇੱਥੋਂ, ਇਹ ਸਾਰੇ ਸ਼ਬਦ ਕੀ ਅਪਾਦਾਨ ਕਾਰਕ ਦੇ ਵਿੱਚ ਹਨ, ਅਪਾਦਾਨ ਕਾਰਕ। ਹੁਣ ਸਾਧ ਸੰਗਤ, ਇਹਦੇ ਜਿਹੜੇ ਚਿੰਨ੍ਹ ਨੇ ਆਪਾਂ ਸਿਹਾਰੀ, ਹੋ, ਹੇ ਤੇ ਕਨੌੜਾ, ਤੇ ਪਹਿਲਾਂ ਸਿਹਾਰੀ ਦਾ ਚਿੰਨ੍ਹ ਆਪਾਂ ਇਹ ਵਿਚਾਰ ਕਰਦੇ ਹਾਂ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਤੋਂ ਆ ਤੋਂ ਆ ਗਿਆ। ਓੰਕਾਰ ਤੋਂ ਬ੍ਰਹਮਾ ਉਤਪਤ, ਬ੍ਰਹਮਾ ਦੀ ਉਤਪਤੀ ਹੋਈ। ਓੰਕਾਰ ਕੀਆ ਜਿਨ ਚਿੱਤ। ਫਿਰ ਆ ਗਿਆ ਓੰਕਾਰ, ਓੰਕਾਰ ਤੋਂ ਕੀ ਸੈਲ ਜੁਗ ਪਏ, ਸੈਲ ਤੇ ਜੁਗ ਪਏ। ਫਿਰ ਓੰਕਾਰ ਤੋਂ ਵੇਦ ਨਿਰਮੈ, ਓੰਕਾਰ ਤੋਂ ਅਪਾਦਾਨ ਕਾਰਕ, ਓੰਕਾਰ ਤੋਂ ਸਿਹਾਰੀ, ਓੰਕਾਰ ਵੇਦ ਨਿਰਮੈ, ਵੇਦ ਜਿਹੜੇ ਆ ਉਹ ਬਣੇ ਪੈਦਾ ਹੋਏ। ਕਰ ਅੱਗੇ ਹੈ ਤੇਰ ਤ੍ਰੈ ਗੁਣ ਮੇਟੈ ਸ਼ਬਦ ਵਸਾਏ ਤਾਂ ਮਨ ਚੂਕੇ ਅਹੰਕਾਰੋ। ਦੇਖੋ ਤ੍ਰੈ ਗੁਣ ਮੇਟੇ ਸ਼ਬਦ ਵਸਾਏ, ਤ੍ਰੈ ਗੁਣ ਮੇਟੇ ਜਾਣ ਸ਼ਬਦ ਅੰਦਰ ਵਸ ਜਾਏ ਤਾਂ ਮਨ ਤੋਂ ਸਿਹਾਰੀ, ਇਹ ਸਿਹਾਰੀ ਦੀ ਨਿਸ਼ਾਨੀ ਆ। ਮਨ ਜਦੋਂ ਵੀ ਆਊਗਾ ਆਪਾਂ ਨੂੰ ਪਤਾ ਲੱਗ ਜੂ, ਇਹਦੇ ਕਈ ਮਿਕਸ ਹੈਗੇ ਨੇ ਸਾਰਿਆਂ ਦੇ, ਉਹ ਸਾਰੀ ਸਮਝ ਆ ਜਾਂਦੀ ਹੈ ਆਪਾਂ ਨੂੰ ਜਦੋਂ ਆਪਾਂ ਇਹਨੂੰ ਧਿਆਨ ਨਾਲ ਸਮਝਦੇ ਹਾਂ। ਮਨ ਮਨ ਤੋਂ ਚੂਕੈ ਅਹੰਕਾਰੋ, ਹੰਕਾਰ ਜਿਹੜਾ ਮਨ ਤੋਂ ਖਤਮ ਹੋ ਜਾਂਦਾ। ਅੰਤਰ ਬਾਹਰ ਏਕੋ ਜਾਣੇ ਤਾਂ ਹਰ ਨਾਮ ਲੱਗੇ ਪਿਆਰੋ। ਅੱਗੇ ਹੈ ਗੋਹ ਕਰ ਪਕੜੀ। ਗੋਹ ਹੁੰਦਾ ਟਾਈਟਲੀ ਹੋਲਡ ਕਰ ਲੈਣਾ, ਫੜ ਲੈਣਾ, ਐਂ ਕਰਕੇ ਪਕੜੀ ਨਾ ਆਈ ਹੱਥ। ਇਹ ਮਾਇਆ ਦੀ ਗੱਲ ਕਰ ਰਿਹਾ, ਮਾਇਆ ਨੂੰ ਬੜਾ ਪਕੜਦੇ ਹਾਂ ਨਾ ਅਸੀਂ, ਹੱਥ ਨਹੀਂ ਆਉਂਦੀ, ਹੱਥ 'ਚ ਕਿੱਥੇ ਆਉਂਦੀ। ਪ੍ਰੀਤ ਕਰੀ ਚਾਲੀ ਨਹੀਂ ਸਾਥ, ਬੜੀ ਪ੍ਰੀਤ ਕੀਤੀ ਪਰ ਗਈ ਨਹੀਂ, ਸਾਥ ਨਹੀਂ ਗਈ। ਪ੍ਰੀਤ ਕਰੀ ਚਾਲੀ ਨਹੀਂ ਸਾਥ, ਜਬ ਉਸਕੋ ਕੋਈ ਮਨ ਪਰਹਰੇ, ਜਦੋਂ ਉਸ ਉਸ ਨੂੰ ਉਸ ਆਹ ਦੇਖੋ ਇਹਨੂੰ ਔਂਕੜ ਨਹੀਂ ਲਾਇਆ, ਇਹ ਨਹੀਂ ਤਾਂ ਪੁਲਿੰਗ ਬਣ ਜਾਣਾ ਸੀ, ਇਹ ਇਸਤਰੀ ਲਿੰਗ ਹੈ ਨਾ ਮਾਇਆ। ਜਬ ਉਸ ਕੋ ਕੋਈ ਮਨ ਪਰਹਰੇ, ਮਨ ਤੋਂ ਆ ਗਿਆ ਜੀ, ਮਨ ਤੋਂ ਸਿਹਾਰੀ, ਮਨ ਤੋਂ ਪਰਹਰੇ, ਪਰੇ ਕਰੇ ਕਰੇ, ਫਿਰ ਕੀ ਕਹਿੰਦੀ ਹੈ? ਤਬ ਉਹ ਸੇਵਕ ਸੇਵਾ ਕਰੇ। ਫਿਰ ਉਹ ਜਿਹੜੀ ਸੇਵਕ ਹੈ ਨਾ, ਉਹ ਫਿਰ ਸੇਵਾ ਕਰਦੀ, ਜਦੋਂ ਕੋਈ ਉਹਨੂੰ ਪਰੇ ਕਰਦਾ ਫਿਰ ਉਹ ਸੇਵਾ ਕਰਦੀ ਹੈ। ਤਬ ਉਹ ਸੇਵਕ ਸੇਵਾ ਕਰੇ। ਆਹ ਸੇਵਕ ਆ, ਹੁਣ ਸੇਵਕ ਜਿਹੜਾ ਇਹਨੂੰ ਸਿਹਾਰੀ ਲੱਗੀ ਹੈ, ਇਹ ਇਸਤਰੀ ਲਿੰਗ ਆ। ਆਹ ਤੁਸੀਂ ਚੱਕਦੇ ਸਿਹਾਰੀ ਤਾਂ ਸੇਵਕ ਜਿਹੜਾ ਦੂਜਾ ਬਣ ਜਾਏਗਾ ਪੁਲਿੰਗ ਵਾਲਾ। ਇਹਨੂੰ ਸੇਵਕ ਹੈ, ਸਿਹਾਰੀ ਲੱਗੀ ਹੈ, ਇਹ ਉਹਦੇ ਵਾਸਤੇ ਹੀ ਹੈ, ਮਾਇਆ ਦੇ ਵਾਸਤੇ। ਸੇਵਕ ਸੇਵਾ ਕਰੇ। ਦਾਨਸ਼ ਬੰਦ ਸੋਈ ਦਿਲ ਧੋਵੈ। ਹੁਣ ਦਿਲ ਤੋਂ ਧੋਵੈ, ਦਿਲ ਤੋਂ ਧੋਵੇ, ਦਿਲ ਧੋਵੇ, ਦਿਲ ਤੋਂ ਧੋਵੇ, ਕੀ ਧੋਵੇ? ਮੈਲ, ਮੈਲ ਧੋਵੇ ਦਿਲ ਤੋਂ। ਹੁਣ ਇਹ ਤੋਂ ਹੀ ਆਊਗਾ, ਸਿਹਾਰੀ ਲੱਗੀ ਹੈ, ਤੋਂ ਆ ਗਿਆ। ਦਿਲ ਤੋਂ ਹੁਣ ਕੀ ਧੋਵੇ? ਵੇਖੋ ਕੀ ਧੋ, ਮੈਲ ਧੋਵੇ। ਮੁਸਲਮਾਨ ਸੋਈ ਮਲ ਖੋਵੈ। ਅੱਗੇ ਹੈ ਹੋ, ਹਾਹੇ ਨੂੰ ਔਂਕੜ ਹੋ ਆ ਗਿਆ। ਚਤੁਰਾਈ ਮੋਹਿ ਨਾਹੇ ਰਿਝਾਵੋ।
ਚਤੁਰਾਈ ਮੋਹਿ ਨਾਹਿ ਰਿਝਾਓ, ਕਹਿ ਮੁਖੋਂ, ਮੁਖੋਂ ਮੁਖ ਤੋਂ ਕਹਿ ਕੇ, ਮੁਖ ਤੋਂ ਕਹਿ ਕੇ। ਲਹਿਉਨ ਅੱਗੇ ਅਗਲਾ ਹੈ ਲਹਿਉਨ ਸਭਨਾ ਕਿਹੋ ਮਨੋਂ ਗੁਮਾਨ। ਮਨ ਹੋ, ਮਨ ਹੈਗਾ ਹੋ, ਹੋ ਲੱਗ ਗਿਆ ਇਹਦਾ ਕਾਰਕ ਦਾ, ਇਹਦੀ ਨਿਸ਼ਾਨੀ ਅਪਾਦਾਨ ਤਾਂ ਤੇ ਬਣ ਗਿਆ ਤੋਂ। ਮਨ ਹੋ, ਮਨ ਤੋਂ ਗੁਮਾਨ, ਗੁਮਾਨ ਲੈ ਗਿਆ। ਅੱਗੇ ਹੈ ਇੱਕ ਕੁਚਲ ਕੁਚੀਲ ਵਿਖਲੀਪਤੇ ਨਾਵੋਂ ਆਪ ਖੁਆਏ। ਹੁਣ ਨਾਵੋਂ ਹਾਹਾ ਔਂਕੜ ਅਪਾਦਾਨ ਕਾਰਕ ਤੇ ਇਹਦਾ ਹੋ ਆ ਗਈ ਨਿਸ਼ਾਨੀ ਤੇ ਇਹ ਬਣ ਗਿਆ ਨਾਵੋਂ, ਨਾਮ ਤੋਂ ਆਪ ਖੁਆਏ, ਉਹ ਆਪ ਮਾਲਕ ਖੁੰਝਾਉਂਦਾ ਹੈ, ਆਪ ਖੁੰਝਾਏ। ਹੁਣ ਵੇਖੋ ਓੰਕਾਰ ਆਪਾਂ ਲਿਖਿਆ ਓੰਕਾਰ, ਸਿਹਾਰੀ ਲੱਗੀ ਆ ਓੰਕਾਰ ਭਾਵ ਓੰਕਾਰ ਤੋਂ। ਅੱਗੇ ਹੈ ਫਿਰ ਓੰਕਾਰ, ਸਿਹਾਰੀ ਲੱਗੀ ਆ ਓੰਕਾਰ ਬ੍ਰਹਮਾ ਉਤਪਤ, ਓੰਕਾਰ ਤੋਂ ਬ੍ਰਹਮਾ ਦੀ ਉਤਪਤੀ ਤੋਂ, ਉਹ ਤੋਂ ਅਪਾਦਾਨ ਕਾਰਕ, ਓੰਕਾਰ ਤੋਂ ਬ੍ਰਹਮਾ ਦੀ ਉਤਪਤੀ। ਅੱਗੇ ਮਨ ਮਨ ਤੋਂ, ਮਨ ਮਨ ਤੋਂ ਮੰਮਾ ਤੇ ਨੰਨੇ ਨੂੰ ਸਿਹਾਰੀ ਆ ਗਈ, ਆ ਸਿਹਾਰੀ ਪਈ ਆ ਤਾਂ ਕੀ ਆਜੂ ਮਨ ਤੋਂ। ਅੱਗੇ ਦਿਲ ਸਿਹਾਰੀ ਦੱਦੇ ਤੇ ਲੱਲੇ ਨੂੰ ਸਿਹਾਰੀ ਆ ਗਈ ਤਾਂ ਕੀ ਬਣ ਗਿਆ ਦਿਲ ਤੋਂ। ਹੁਣ ਦਿਲ ਤੋਂ ਧੋਵੇ, ਕੀ ਧੋਵੇ? ਮੈਲ ਧੋਵੇ। ਅੱਗੇ ਮੁਖ ਹੋਂ, ਹਾਹਾ ਆ ਇਹਨੂੰ ਮੁਖ ਹੋਂ ਮੁਖ ਤੋਂ, ਮੁਖੋਂ ਮੁਖ ਤੋਂ। ਅੱਗੇ ਮਨ ਤੇ ਔਂਕੜ ਆਹ ਨਿਸ਼ਾਨੀ ਇਹਦੀ, ਮਨ ਹੋ, ਮਨ ਹੋ ਇੱਕ ਵਚਨ ਹੀ ਹੈ ਇਹ, ਮਨ ਹੋ ਮਨ ਤੋਂ, ਮਨ ਤੋਂ। ਸਾਧ ਸੰਗਤ, ਇਹ ਸਾਡੀ ਅਪਾਦਾਨ ਕਾਰਕ ਦੀ ਅੱਜ ਦੀ ਵਿਚਾਰ ਸੀ। ਇਹ ਭਾਗ ਬਾਰ੍ਹਵਾਂ, ਇਹ ਇੱਕ ਵਚਨ ਦੇ ਵਿੱਚ ਸਿਰਫ ਸਿਹਾਰੀ ਤੇ ਹੋ ਹੋਇਆ, ਹੇ ਤੇ ਕਨੌੜਾ ਬਾਕੀ ਆ। ਉਹ ਭਾਗ ਤੇਰ੍ਹਵਾਂ ਜਿਹੜਾ ਹੋਏਗਾ ਉਹਦੇ ਵਿੱਚ ਕਰਾਂਗੇ ਤੇ ਪਲੱਸ ਕਰਾਂਗੇ ਅਪਾਦਾਨ ਕਾਰਕ ਦਾ ਬਹੁਵਚਨ, ਤਾਂ ਹੋ ਸਕਦਾ ਉੱਥੇ ਇਹ ਕੰਪਲੀਟ ਹੋ ਜਾਏ। ਕਈ ਵਾਰ ਜ਼ਿਆਦਾ ਵਿਚਾਰ ਕਰਨੀ ਪੈਂਦੀ ਹੈ, ਉਸ ਕਰਕੇ ਵੱਧ ਜਾਂਦੀ ਹੈ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅਗਲੀ ਵੀਡੀਓ ਦੇ ਵਿੱਚ, ਅਗਲੇ ਫਿਰ ਲਾਈਵ ਦੇ ਵਿੱਚ ਆਪਾਂ ਫਿਰ ਮਿਲਾਂਗੇ ਔਰ ਅਗਲੀ ਵੀਡੀਓ ਦੇ ਨਾਲ, ਅਗਲੇ ਵਿਸ਼ੇ ਦੇ ਨਾਲ। ਸੋ ਇੰਨੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।